ਮੇਰਾ ਨਾਮ ਜਤਿੰਦਰ ਕੁਮਾਰ ਸੋਨੀ।
ਅਹ ਸੋਨੀ ਸਾਹਿਬ, ਦੱਸਿਓ, ਇਹ ਸੜਕ ਦਾ ਬਹੁਤ ਬੁਰਾ ਹਾਲ ਹੈ।
ਸੜਕ ਦਾ ਇੰਨਾ ਬੁਰਾ ਹਾਲ ਹੈ, ਅਨੰਦਪੁਰ ਸਾਹਿਬ ਤੋਂ ਲੱਗ ਕੇ, ਕੀਰਤਪੁਰ ਸਾਹਿਬ ਤੋਂ ਲੱਗ ਕੇ ਨੰਗਲ ਤੱਕ ਸੜਕ ਦੇ ਵਿੱਚ ਘੱਟੋ ਘੱਟ ਹਜ਼ਾਰਾਂ ਹੀ ਖੱਡੇ ਪਏ ਹੋਏ ਹਨ। ਨਾ ਕੋਈ ਟਰੱਕ ਟੱਪ ਸਕਦਾ, ਨਾ ਕੋਈ ਸਕੂਟਰ ਵਾਲਾ ਸਹੀ ਤਰੀਕੇ ਨਾਲ ਟੱਪ ਸਕਦਾ। ਰੋਜ਼ ਇੱਥੇ ਦੇ ਮੰਤਰੀ ਸਾਹਿਬ ਦੀ ਗੱਡੀ ਕ੍ਰੋਸ ਕਰਦੀ, ਜਾਂ ਤਾਂ ਮੰਤਰੀ ਸਾਹਿਬ ਦੀ ਗੱਡੀ ਨੂੰ ਜੰਪ ਨਹੀਂ ਲੱਗਦਾ ਜਾਂ ਮੰਤਰੀ ਸਾਹਿਬ ਨਾਲ ਕੋਈ ਘਟਨਾ ਵਾਪਰੀ ਨਹੀਂ ਹੈ। ਜਦ ਘਟਨਾ ਜਾਂ ਫਿਰ ਘਟਨਾ ਵਾਪਰਨ ਤੇ ਇਹਨਾਂ ਨੂੰ ਪਤਾ ਕੁਛ ਨਾ ਕੁਛ ਚੱਲਣਾ ਹੈਗਾ। ਬਹੁਤ ਬੁਰਾ ਹਾਲ ਹੈ, ਲੋਕਾਂ ਦਾ ਨੁਕਸਾਨ ਬਹੁਤ ਹੋ ਰਿਹਾ, ਜਾਨੀ ਨੁਕਸਾਨ ਹੋ ਰਿਹਾ, ਗੱਡੀਆਂ ਦਾ ਨੁਕਸਾਨ ਹੋ ਰਿਹਾ। ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਨੂੰ ਕੋਈ ਵੀ ਚੀਜ਼ ਫ੍ਰੀ ਨਹੀਂ ਚਾਹੀਦੀ, ਸਾਨੂੰ ਆਪਣੀ ਜਾਨ ਦੀ ਸੁਰੱਖਿਆ ਚਾਹੀਦੀ ਹੈਗੀ। ਸਾਤੋਂ ਜੋ ਵੀ ਤੁਸੀਂ ਪੇ ਕਰਨਾ ਹੈਗਾ ਕਰੋ। ਸਾਡੀ ਨੰਗਲ ਤੋਂ ਲਾ ਕੇ ਕੀਰਤਪੁਰ ਤੱਕ ਸੜਕ ਸਾਡੀ ਵਧੀਆ ਬਣਨੀ ਚਾਹੀਦੀ। ਸਾਨੂੰ ਕਿਸੇ ਚ ਤੁਸੀਂ ਟੋਲ ਪਲਾਜ਼ਾ ਵੀ ਗਲਤ ਚੱਕ ਦਿੱਤਾ ਹੈਗਾ। ਜੇ ਤੁਸੀਂ ਟੋਲ ਪਲਾਜ਼ਾ ਵੀ ਰਹਿਣ ਦਿੰਦੇ ਹੈਗੇ ਤਾਂ ਸਾਨੂੰ ਢਾਈ ਸੌ ਰੁਪਇਆ ਦਿੱਤਾ ਦੁਖਦਾ ਨਹੀਂ ਸੀਗਾ, ਸਾਡੀ ਜਾਨ ਸੁਰੱਖਿਅਤ ਸੀਗੀ। ਤੁਸੀਂ ਲੋਕਾਂ ਦੀ ਵਾਹ ਵਹਾਈ ਲੈਣ ਦੇ ਵਾਸਤੇ ਉਹ ਢਾਈ ਸੌ ਰੁਪਇਆ ਚੁਕਾ ਕੇ ਰੋਜ਼ਾਨਾ ਇੱਥੇ ਘੱਟੋ ਘੱਟ ਦਸ ਦਸ ਵੀਹ ਵੀਹ ਐਕਸੀਡੈਂਟ ਹੁੰਦੇ ਹੈਗੇ। ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ, ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਮੇਰੀ ਫਿਰ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਿੰਨੀ ਜਲਦੀ ਵੀ ਹੋ ਸਕਦਾ ਹੋਵੇ, ਬਰਸਾਤ ਹੁਣ ਖਤਮ ਹੋ ਗਈ ਹੈਗੀ, ਸੜਕ ਦੇ ਵੱਲ ਧਿਆਨ ਦਿੱਤਾ ਜਾਵੇ। ਪਿੰਡਾਂ ਦੇ ਕੰਮ ਵੀ ਬੇਸ਼ੱਕ ਛੱਡ ਦਿੱਤੇ ਜਾਣ, ਮੇਨ ਰੋਡ ਸੜਕ ਦਾ ਕੰਮ ਕੀਤਾ ਜਾਵੇ। ਬਹੁਤ ਵੱਡੀ ਮਿਹਰਬਾਨੀ ਹੋਏਗੀ ਸਰਕਾਰ ਦੀ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰ ਅੱਗੇ।
ਠੀਕ ਹੈ ਜੀ। ਬਾਬਾ ਜੀ, ਆਪਣਾ ਨਾਮ ਦੱਸਿਓ।
ਬਲਵੰਤ ਰਾਏ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਅਜੌਲੀ ਜੀ।
ਆਹ ਸੜਕ ਦੀ ਬੜੀ ਖਸਤਾ ਹਾਲਤ ਹੈ, ਕੀ ਕਹਿਣਾ ਚਾਹੋਗੇ?
ਕਹਿਣਾ ਕਿਆ ਚਾਹੁੰਦੇ ਜੀ, ਗੌਰਮੈਂਟ ਨੂੰ ਦੇਖਣਾ ਚਾਹੀਦਾ ਜੀ ਵੀ ਕਿਆ ਹੋ ਰਿਹਾ, ਬੰਦੇ ਮਰ ਰਹੇ, ਇੰਨੇ ਇੰਨੇ ਖੱਡੇ ਪਏ ਵੇ ਬੇਅੰਤ, ਨਾ ਸਾਈਕਲ ਸਕੂਟਰ ਨਹੀਂ ਚੱਲਣੀ ਦੀ ਬੁਰਾ ਹਾਲ ਹੈ। ਇਹੀ ਹੋ ਸਕਦਾ, ਹੋਰ ਕਿਆ ਜੀ। ਇਹ ਗੌਰਮੈਂਟ ਨੂੰ ਜਲਦੀ ਤੋਂ ਜਲਦੀ ਕੁਝ ਨਾ ਕੁਝ ਕਰਨਾ ਚਾਹੀਦਾ ਹੈ।
ਕਿੰਨਾ ਕੁ ਬੁਰਾ ਹਾਲ ਹੈ ਸੜਕ ਦਾ?
ਹੈ ਜੀ?
ਕਿੰਨਾ ਕੁ ਬੁਰਾ ਹਾਲ ਹੈ ਰੋਡ ਦਾ?
ਬਹੁਤ ਹੀ ਬੁਰਾ ਹਾਲ ਹੈ ਜੀ। ਉਹ ਰਾਏਪੁਰ ਪੱਟੀ ਬੰਦਲਹਿੜੀ ਕੋਲ ਤਾਂ ਸਭ ਤੋਂ ਜ਼ਿਆਦਾ ਬੁਰਾ ਹਾਲ ਹੈ। ਉੱਥੇ ਤਾਂ ਬੜੀ ਮੁਸ਼ਕਲ ਨਾਲ ਜਾਮ ਲੱਗ ਲੱਗ ਕੇ ਬੜੀ ਮੁਸ਼ਕਲ ਨਾਲ ਜਾਂਦੇ ਟੱਪਦੇ, ਸਕੂਟਰ ਵੀ ਬੜੀ ਮੁਸ਼ਕਲ ਨਾਲ। ਹਾਂਜੀ।
ਤੇ ਲ- ਪ੍ਰਸ਼ਾਸਨ ਨੂੰ ਕਿਆ ਚਾਹੀਦਾ ਵੀ ਸੜਕ ਨੂੰ ਕਿਆ ਕਿਆ
ਸੜਕ ਨੂੰ ਜਲਦੀ ਦੀ ਜਲਦੀ ਜੀ ਇਹਨੂੰ ਟੋਏ ਭਰ ਕੇ ਬਜਰੀ ਲੁੱਕ ਬਜਰੀ ਪਾਣੀ ਚਾਹੀਦੀ ਜੀ। ਹਾਂਜੀ।
ਤੇ ਲੋਕਾਂ ਨੂੰ ਕਿਆ ਅ, ਕਹਿਣਾ ਚਾਹੁੰਦੇ ਆਪਣੇ ਵੀ ਲੋਕ ਹੌਲੀ ਚੱਲੇ, ਹੌਲੀ ਚੱਲਣ, ਕਿਉਂਕਿ ਰਸਤਾ ਟੁੱਟਿਆ ਹੋਇਆ?
ਲੋਕ ਹੌਲੀ ਚੱਲਣਗੇ ਤਾਂ ਹੀ ਜਾਨ ਬਚੇਗੀ, ਇੱਦਾਂ ਤਾਂ ਬਚਣਾ ਹੀ ਨਹੀਂ ਜਾਨ ਫਿਰ, ਨਹੀਂ ਤਾਂ ਫਿਰ ਖੱਡੇ ਵਿੱਚ ਡਿੱਗਿਆ, ਪਿੱਛੇ ਤੇ ਗੱਡੀ ਆ ਗਿਆ ਮਾਰ ਕੇ ਬੱਕ ਕਰਨਾ ਵੀ ਨਹੀਂ ਜੀ। ਕਈ ਹਾਦਸੇ ਹੋ ਚੁੱਕੇ ਇੱਥੇ।
ਬਿਲਕੁਲ, ਲੋਕਾਂ ਨੂੰ ਤੁਸੀਂ ਕਹਿੰਦੇ ਧਿਆਨ ਨਾਲ ਚੱਲਣ।
ਧਿਆਨ ਨਾਲ ਚੱਲੋ, ਆਪਣਾ ਸੇਫਟੀ ਨਾਲ, ਜਾਨ ਹੈ ਤਾਂ ਜਹਾਨ ਹੈ ਬਸ, ਹੋਰ ਕੀ ਜੀ।
ਆਪਣੀ
ਮੇਰਾ ਨਾਮ ਵਿੱਕੀ ਮਹਿਤਾ ਹੈ ਜੀ, ਮੇਰੀ ਦੁਕਾਨ ਹੈ ਪਿੰਡ ਬੰਦਲਹਿੜੀ ਤੇ ਇੱਥੇ ਮੇਨ ਰੋਡ ਤੇ। ਤੁਸੀਂ ਆ ਦੇਖੋ ਥੋੜੀ ਦੂਰ ਜਾ ਕੇ ਕਿੰਨੇ ਵੱਡੇ ਵੱਡੇ ਖੱਡੇ ਆ, ਜਿਹਦੇ ਕਰਕੇ ਕਾਫੀ ਜ਼ਿਆਦਾ ਟ੍ਰੈਫਿਕ ਤੇ ਐਕਸੀਡੈਂਟ ਹੋਣ ਦੇ ਚਾਂਸ ਹੁੰਦੇ ਆ। ਐਕਸੀਡੈਂਟ ਮਤਲਬ ਹੁੰਦੇ ਵੀ ਆ ਬਹੁਤ ਜ਼ਿਆਦਾ। ਇੱਕ ਦਿਨ ਰਾਤ ਨੂੰ ਮੈਂ ਢਾਈ ਵਜੇ ਆ ਰਿਹਾ ਸੀਗਾ, ਦੋ ਟਰੱਕ ਜਾ ਰਹੇ ਸੀਗੇ ਤੇ ਇੱਕ ਟਰੱਕ ਜਿੱਦਾਂ ਖੱਡਿਆਂ ਦੇ ਕਰਕੇ ਇੱਦਾਂ ਚੜ੍ਹਾ ਕੇ ਕੱਟ ਰਿਹਾ ਸੀਗਾ ਤੇ ਪਿੱਛੋਂ ਟਰੱਕ ਆ ਰਿਹਾ ਸੀ ਓਵਰ ਸਪੀਡ, ਉਹਦੀ ਬ੍ਰੇਕ ਨਹੀਂ ਲੱਗੀ, ਉਹ ਜਾ ਕੇ ਟਰੱਕ ਦੇ ਵਿੱਚ ਵੱਜਿਆ। ਤੇ ਉਹ ਥੋੜੇ ਦਿਨ ਪਹਿਲੇ ਨਿਊਜ਼ ਵੀ ਲੱਗੀ ਸੀਗੀ।
ਤੇ ਵੈਸੇ ਅੱਜ ਨਿਊਜ਼ ਵਿੱਚ ਦੇਖਣ ਨੂੰ ਆਇਆ ਕਿ ਨਗਰ ਕੌਂਸਲ ਨੰਗਲ ਨੇ ਜਿਹੜੇ ਐਮਪੀ ਕੋਠੀ ਤੋਂ ਲੈ ਕੇ ਮਹਿਤਪੁਰ ਤੱਕ ਜਿਹੜੇ ਖੱਡੇ ਆ ਸਾਰੇ ਕਵਰੇਜ ਕਰ ਦਿੱਤੀ, ਉਹਦੀ ਪੈਚ ਵਰਕ ਕਰ ਦਿੱਤਾ, ਪਰ ਜਿਹੜੇ ਆ ਜਿਹੜੇ ਇੱਥੋਂ ਐਮਪੀ ਦੀ ਕੋਠੀ ਤੋਂ ਅੱਗੇ ਅੱਗੇ ਲੈ ਕੇ ਕੀਰਤਪੁਰ ਤੱਕ ਇਹ ਜਿਹੜੇ ਹੈ ਰਹਿ ਗਏ ਵਿਚਾਰੇ।
ਠੀਕ ਹੈ।
ਠੀਕ ਹੈ, ਇਹ ਗਲਤ ਗੱਲ ਹੈ। ਇਹ ਜਿਹਦਾ ਵੀ ਬਣਦਾ ਹੈ, ਪੰਜਾਬ ਸਰਕਾਰ ਦਾ ਬਣਦਾ, ਉਹਨਾਂ ਨੂੰ ਵੀ ਚਾਹੀਦਾ ਕਿ ਸੜਕ ਦਾ ਉੱਥੇ ਤੱਕ ਪੈਚ ਵਰਕ ਕਰਾਇਆ ਜਾਵੇ, ਕਿਉਂਕਿ ਖੱਡੇ ਜਿਹੜੇ ਆ ਬਹੁਤ ਡੂੰਘੇ ਡੂੰਘੇ ਆ। ਇੱਕ ਤੁਸੀਂ ਬ੍ਰਹਮਪੁਰ ਦੇਖੋ, ਇੱਕ ਪੱਕਾ ਹੀ ਖੱਡਾ, ਉੱਥੇ ਬੂਟੇ ਇੱਦਾਂ ਲਗਾਏ ਹੋਏ ਸੇਫਟੀ ਵਾਸਤੇ। ਉਹ ਤਾਂ ਕਿੰਨੀ ਵਾਰ ਪੂਰ ਦਿੱਤਾ ਗਿਆ, ਪਰ ਉਹ ਫੇਰ ਵਾਰ-ਵਾਰ ਟੁੱਟੇ।
ਜਿਹੜੇ ਬਾਹਰੋਂ ਯਾਤਰੀ ਜਾਂਦੇ ਆ, ਉਹਨਾਂ ਨੂੰ ਕਿਆ ਇਹਨਾਂ ਖੱਡਿਆਂ ਦਾ ਪਤਾ ਲੱਗਦਾ ਕਿੱਦਾਂ?
ਦੇਖੋ, ਜਿਹੜੇ ਲੋਕਲ ਹੈ ਸਾਡੇ ਵਰਗੇ, ਸਾਨੂੰ ਤਾਂ ਥੋੜਾ ਬਹੁਤ ਪਤਾ ਵੀ ਕਿੱਥੇ ਕਿੱਥੇ ਖੱਡਾ ਡੂੰਘਾ ਹੈ, ਕਿੱਥੇ ਠੀਕ ਹੈ। ਜਿਹੜੇ ਬਾਹਰੋਂ ਲੋਕ ਆਉਂਦੇ ਓਵਰ ਸਪੀਡ ਹਿਮਾਚਲ ਨੰਬਰ ਦੇ, ਆਹ ਦੇਖੋ ਹੁਣ ਤੁਸੀਂ ਬੱਸ ਕਿੰਨੀ ਸਪੀਡ ਨਾਲ ਜਾ ਰਹੀ ਹੈ, ਇਹ ਉੱਥੇ ਜਾ ਕੇ ਇੱਕਦਮ ਬ੍ਰੇਕ ਮਾਰੇਗੀ। ਉਹ ਦੇਖੋ ਪਹਿਲੇ ਕਿੰਨਾ ਜਾਮ ਲੱਗਿਆ ਉੱਥੇ।
ਬਿਲਕੁਲ, ਹਾਂਜੀ। ਇਸ ਕਰਕੇ ਕੀ ਮੰਗ ਹੈ?
ਇਹ ਬਹੁਤ ਬੁਰਾ ਹਾਲ ਹੈ ਜੀ। ਇਹ ਤਾਂ ਹੁਣ ਤਾਂ ਇਹਨਾਂ ਨੂੰ ਚਾਹੀਦਾ ਵੀ ਹੁਣ ਤਾਂ ਪੈਚ ਵਰਕ ਕਰ ਦੇਣੀ ਚਾਹੀਦੀ। ਹੁਣ ਤਾਂ ਬਰਸਾਤਾਂ ਵੀ ਖਤਮ ਹੋ ਗਈਆਂ। ਪਹਿਲੇ ਬਰਸਾਤਾਂ ਦਾ ਬਹਾਨਾ ਸੀਗਾ ਵੀ ਬਰਸਾਤਾਂ ਚੱਲ ਰਹੀਆਂ, ਵੀ ਬਰਸਾਤਾਂ ਖਤਮ ਹੋਏ ਤੋਂ ਬਾਅਦ ਜਿਹੜੀ ਹੈ ਪੈਚ ਵਰਕ ਹੋਏਗੀ, ਪਰ ਹੁਣ ਤਾਂ ਇਹ ਬੱਸ ਹੋ ਗਈ ਜੀ। ਇਹ ਤਾਂ ਸਾਨੂੰ ਵੀ ਆਉਣ ਲੱਗੇ ਡਰ ਲੱਗਦਾ ਰੋਡ ਤੇ।
ਠੀਕ ਪਿੰਡ ਹੈ ਤੁਹਾਡਾ?
ਮੇਰਾ ਨਾਮ ਅੰਕੁਸ਼ ਹੈ ਜੀ, ਮੇਰਾ ਨਾਮ ਮੇਰਾ ਪਿੰਡ ਬ੍ਰਹਮਪੁਰ ਹੈ ਜੀ।
ਇਹ ਇੱਧਰ ਦੇਖ,
ਵੱਡੇ ਵੱਡੇ ਟੋਏ ਪਏ, ਜਿਹਦੇ ਕਰਕੇ ਜਿਹਦੇ ਕਰਕੇ ਗੱਡੀਆਂ ਦਾ ਵੀ ਨੁਕਸਾਨ ਹੋ ਰਿਹਾ ਹੈ, ਆਏ ਦਿਨ ਐਕਸੀਡੈਂਟ ਹੋ ਰਹੇ, ਮੋਟਰਸਾਈਕਲਾਂ ਦਾ ਵੀ ਨੁਕਸਾਨ ਹੋ ਰਿਹਾ। ਤੇ ਸਾਡੀ ਸਰਕਾਰ ਨੂੰ ਅਪੀਲ ਹੈ ਇਹਨੂੰ ਜਲਦ ਤੋਂ ਜਲਦ ਭਰਿਆ ਜਾਵੇ ਇਹਨਾਂ ਨੂੰ।
ਕਿੱਦਾਂ ਦੀ ਹਾਲਤ ਹੈ? ਕਿੱਥੇ ਇਹ ਤੁਹਾਡੇ ਬ੍ਰਹਮਪੁਰ ਦੇ ਵਿੱਚ ਹੈ ਜਾਂ ਬੰਦਲੈੜੀ ਦੇ ਵਿੱਚ ਹੈ?
ਹਰ ਜਗ੍ਹਾ ਇਹੀ ਹਾਲਤ ਹੈ ਪੂਰੇ ਰੋਡ ਦੀ।
ਕਿੰਨੇ ਕੁ ਐਕਸੀਡੈਂਟ ਹੋ ਰਹੇ ਆ ਇੱਥੇ?
ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੀ ਰਹਿੰਦਾ, ਜਾਂ ਤਾਂ ਗੱਡੀ ਦਾ ਨੁਕਸਾਨ ਹੁੰਦਾ।
ਮੁਸ਼ਕਲਾਂ ਕਿੰਨੀਆਂ ਆਉਂਦੀਆਂ ਪਈਆਂ?
ਬਹੁਤ ਮੁਸ਼ਕਲਾਂ ਹੈ ਜੀ, ਕੋਈ ਨਾ ਤਾਂ ਗੱਡੀ ਦਾ ਨੁਕਸਾਨ ਹੋ ਜਾਂਦਾ, ਕਿੱਦਾਂ ਕੁਝ ਹੋ ਰਿਹਾ, ਕਿੱਦਾਂ ਕੁਝ ਹੋ ਰਿਹਾ।
ਬੰਦੇ ਕਾਫੀ ਬਾਹਰ ਤੋਂ ਆ ਰਹੇ ਆ, ਗੱਡੀਆਂ ਤੇਜ਼ ਚਲਾਉਂਦੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਭਾਈ ਆਪਣਾ ਗੱਡੀਆਂ ਧਿਆਨ ਨਾਲ ਚਲਾਓ, ਕਿਉਂਕਿ ਸੜਕ ਪਰ ਜਗ੍ਹਾ ਜਗ੍ਹਾ ਗੱਡੇ ਹੈ, ਕਿਤੇ ਪਤਾ ਨਹੀਂ ਲੱਗਦਾ ਗੱਡੀ ਮਿਸਬੈਲੈਂਸ ਹੋ ਗਿਆ, ਐਕਸੀਡੈਂਟ ਵੀ ਹੋ ਸਕਦਾ।
ਮੇਰਾ ਨਾਮ ਸੁਰੇਸ਼ ਕੁਮਾਰ ਹੈ ਜੀ, ਮੈਂ ਇੱਥੋਂ ਪਿੰਡ ਬ੍ਰਹਮਪੁਰ ਤੋਂ ਹੀ ਹਾਂ। ਇਹ ਰੋਡ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਇੱਦਾਂ ਲੱਗਦਾ ਕਿ ਅਸੀਂ ਰੋਡ ਤੋਂ ਨਹੀਂ, ਅਸੀਂ ਕਿਸੇ ਖੱਡ ਵਿੱਚੋਂ ਲੰਘ ਰਹੇ ਹਾਂ। ਇੰਨਾ ਬੁਰਾ ਹਾਲ ਹੈ ਕਿ ਸਕੂਟਰ, ਮੋਟਰਸਾਈਕਲ, ਗੱਡੀ, ਜਿਹੜੀ ਮਰਜ਼ੀ ਗੱਡੀ ਲੈ ਜਾਓ, ਉਹ ਡਿੱਗਦਾ ਹੀ ਡਿੱਗਦਾ ਸੱਟਾਂ ਖਾ ਕੇ ਹੀ ਜਾਂਦਾ ਇੱਥੋਂ। ਡੇਲੀ ਐਕਸੀਡੈਂਟ ਹੋ ਰਹੇ ਡੇਲੀ। ਕੋਈ ਬੰਦਾ ਕੋਈ ਕੁਝ ਨਹੀਂ ਕਰ ਰਿਹਾ। ਮੰਤਰੀ ਸਭ ਇੱਥੋਂ ਹੀ ਲੰਘ ਰਹੇ ਆ, ਪੁਲਿਸ ਪ੍ਰਸ਼ਾਸਨ ਵੀ ਇੱਥੋਂ ਲੰਘ ਰਿਹਾ, ਆਪਣੇ ਜਿੰਨੇ ਵੀ ਮੰਤਰੀ ਇੱਥੋਂ ਲੰਘ ਰਹੇ, ਪਰ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਇਸ ਰੋਡ ਦੇ ਨਾਲ। ਡੇਲੀ ਬੰਦੇ ਮਰਦੇ ਇੱਥੇ। ਬ੍ਰਹਮਪੁਰ ਮਲੈੜੀ ਦਾ ਇੰਨੇ ਜ਼ਿਆਦਾ ਐਕਸੀਡੈਂਟ ਹੋ ਰਹੇ ਆ ਕਿ ਗੱਲੇ ਛੱਡ ਦਿਓ। ਤਾਂ ਅਸੀਂ ਤਾਂ ਇਹੀ ਮੰਗ ਕਰਦੇ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਭਰਿਆ ਜਾਵੇ ਇੱਕ ਦੋ ਦਿਨਾਂ ਦੇ ਵਿੱਚ ਹੀ, ਪਰ ਜ- ਇਹ ਇਦਾਂ ਨਹੀਂ ਕਿ ਮਹੀਨਾ, ਦੋ ਮਹੀਨੇ, ਛੇ ਮਹੀਨੇ ਵਾਲਾ ਕੰਮ ਨਹੀਂ ਹੈ ਇਹ। ਇਹ ਕੰਮ ਅੱਗੇ ਅੱਗੇ ਐਕਸੀਡੈਂਟ ਵੱਧਦੇ ਹੀ ਜਾ ਰਹੇ ਆ, ਬਹੁਤ ਬੁਰਾ ਹਾਲ ਹੈ।
ਹਾਂ, ਨਹੀਂ, ਲੋਕ ਜੋ ਕਹਿੰਦੇ ਉਹ ਠੀਕ ਹੈ। ਅ, ਸੜਕ ਦੀ ਹਾਲਤ ਸੱਚਮੁੱਚ ਖਰਾਬ ਹੈ, ਪਰ ਕੰਮ ਸ਼ੁਰੂ ਹੋ ਚੁੱਕਿਆ ਵਾ। ਕੀਰਤਪੁਰ ਤੋਂ ਸ਼ੁਰੂ ਹੋਇਆ ਕੰਮ, ਦੋ ਦਿਨ ਕੰਮ ਚੱਲਣ ਤੋਂ ਬਾਅਦ ਅ, ਕੁਦਰਤ ਦੀ ਆਫਤ ਹੈ, ਵਰਖਾ ਪੈ ਗਈ, ਬਰਸਾਤ ਹੋਣ ਦੇ ਨਾਲ ਫਿਰ ਦੁਬਾਰਾ ਫਿਰ ਕੰਮ ਰੁਕਿਆ। ਸੋ ਮੈਂ ਹੁਣੇ ਡਿਪਾਰਟਮੈਂਟ ਨਾਲ ਗੱਲ ਕੀਤੀ ਹੈ, ਪਰਸੋਂ ਤੋਂ ਫਿਰ ਜਲਦੀ ਕੰਮ ਸ਼ੁਰੂ ਹੋ ਜਾਏਗਾ ਔਰ ਇਹ ਦਸ ਪੰਦਰਾਂ ਦਿਨ ਦਾ ਕੰਮ ਹੈ। ਦਸ ਪੰਦਰਾਂ ਦਿਨ ਦੇ ਵਿੱਚ ਲੋਕਾਂ ਨੂੰ ਨਿਜਾਤ ਮਿਲ ਜਾਏਗੀ। ਤਾਂ ਤਕਲੀਫ ਵਿੱਚ ਨੇ, ਮੈਨੂੰ ਪਤਾ ਜਿਹੜਾ ਸਫ਼ਰ ਅ, ਇੱਕ ਘੰਟੇ ਦਾ ਹੁੰਦਾ ਹੈ, ਉਹਨੂੰ ਲਗਭਗ ਡੇਢ ਘੰਟਾ ਲੱਗਦਾ ਹੈ ਔਰ ਲੋਕ ਤਕਲੀਫ ਵਿੱਚ ਨੇ। ਉਸ ਤਕਲੀਫ ਦਾ ਨਿਵਾਰਨ ਜਿਹੜਾ ਗਾ ਉਹ ਜਲਦੀ ਹੀ ਹੋ ਜਾਏਗਾ।
ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਇੱਕ ਲੋਕ ਕਹਿਣਾ ਚਾਹ।
ਟੋਲ ਬੰਦ ਕਰਨਾ ਵੀ ਲੋਕਾਂ ਦੀ ਡਿਮਾਂਡ ਸੀ, ਰੋਡ ਨੂੰ ਸਹੀ ਕਰਨਾ ਵੀ ਲੋਕਾਂ ਦੀ ਡਿਮਾਂਡ ਹੈ। ਲੋਕਾਂ ਦੀ ਡਿਮਾਂਡ ਹੈ, ਸਰਕਾਰ ਉਹਨੂੰ ਅ, ਠੀਕ ਕਰਦੀ ਹੈ। ਅ, ਜਿਹੜੇ ਟੋਲ ਸੀ ਉਹ ਚੱਕਣੇ ਵੀ ਨਹੀਂ ਚਾਹੀਦੇ, ਪਰ ਸਰਕਾਰ ਦਾ ਜਿਹੜਾ ਹੁਣ ਦਾ ਸਿਸਟਮ ਹੈ ਇਸ ਸਮੇਂ ਦਾ, ਬਰਸਾਤਾਂ ਦੇ ਹੋਣ ਕਰਕੇ ਜ਼ਿਆਦਾ ਇਹਦੇ ਨਾਲ ਸੜਕਾਂ ਦੀਆਂ ਜਿਹੜੀਆਂ ਅ, ਰੋਡ ਹੈ ਉਹ ਕਾਫੀ ਜ਼ਿਆਦਾ ਖਰਾਬ ਹੋ ਗਏ। ਹੁਣ ਪੈਚ ਵਰਕ ਜਿਹੜਾ ਗਾ ਉਹ ਅ, ਸ਼ੁਰੂ ਹੋ ਚੁੱਕਿਆ ਵਾ। ਮੈਂ ਤੁਹਾਡੇ ਨਾਲ ਪਹਿਲਾਂ ਹੀ ਗੱਲ ਕਰੀਏ ਕਿ ਦੋ ਦਿਨ ਕੀਰਤਪੁਰ ਸਾਹਿਬ ਦੇ ਏਰੀਏ 'ਚ ਕੰਮ ਚੱਲਿਆ, ਹੁਣ ਦੁਬਾਰਾ ਇੱਧਰ ਨੰਗਲ ਵੱਲ ਆ ਜਾਏਗਾ, ਪਰਸੋਂ ਤੋਂ ਦੁਬਾਰਾ ਫਿਰ ਇਹ ਕੰਮ ਸ਼ੁਰੂ। ਇਹ ਜਿਹੜਾ ਅੱਜ ਸਮੇਂ ਦੇ ਮੁਤਾਬਕ ਜਿਹੜਾ ਸਾਢੇ ਤਿੰਨ ਸੌ ਸਾਲ ਦਾ ਸਾਡਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਅ, ਮਨਾ ਰਹੇ ਹਾਂ ਆਪਾਂ, ਉਹਦੇ ਵਿੱਚ ਇਹ ਸੜਕਾਂ ਦੀ ਮੁਰੰਮਤ ਦੇ ਨਾਲ ਨਾਲ ਜਿਹੜਾ ਇਹਨੂੰ ਫੋਰ ਲੇਨ ਦਾ ਪ੍ਰੋਗਰਾਮ ਹੈ, ਕੰਮ ਹੈ, ਉਹ ਵੀ ਜਲਦੀ ਸ਼ੁਰੂ ਹੋ ਜਾਏਗਾ, ਕਿ ਬੈਂਸ ਸਾਹਿਬ ਨੇ ਪਿਛਲੀ ਵਾਰ ਜਦੋਂ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਆਏ ਸੀ ਉਦੋਂ ਦੱਸਤਾ ਸੀਗਾ ਅ, ਕਿ ਇਹ ਜਿਹੜੀ ਗੱਲਬਾਤ ਆਫੀਸ਼ੀਅਲੀ ਇਹ ਚੱਲ ਰਹੀ ਹੈ, ਸੋ ਸਮਾਂ ਲੱਗੇਗਾ। ਪਿਛਲੇ ਸਮੇਂ ਦੇ ਵਿੱਚ ਜਿਹੜੀ ਕਿ ਅ, ਬਰਸਾਤਾਂ ਦੇ ਨਾਲ ਜਿਹੜਾ ਰੋਡ ਖਰਾਬ ਹੋਇਆ ਹੈ, ਉਹਦੇ ਕਰਕੇ ਪਿੰਡਾਂ ਦੇ ਰੋਡ ਵੀ ਕਾਫੀ ਖਰਾਬ ਹੋਏ। ਅੱਜ ਪੂਰੇ ਪੰਜਾਬ ਦੇ ਵਿੱਚ ਲਗਭਗ ਹਰ ਪਿੰਡਾਂ ਦੇ ਰੋਡ ਨੂੰ ਠੀਕ ਕਰਨ ਵਾਸਤੇ ਜਿਹੜਾ ਸਾਡਾ ਅ, ਸਰਕਾਰ ਲੱਗੀ ਹੋਈ, ਉੱਨੀ ਹਜ਼ਾਰ ਕਿਲੋਮੀਟਰ ਦਾ ਜਿਹੜਾ ਗਾ, ਅ, ਸੜਕਾਂ ਦਾ ਜਿਹੜਾ ਕੰਮ ਹੋਣਾ ਹੈ, ਉਹਦੇ ਵਿੱਚ ਸਾਡੇ ਹਲਕੇ ਦੀਆਂ ਬਹੁਤ ਸੜਕਾਂ ਹੈ, ਪਰ ਜਿਹੜਾ ਮੇਨ ਰੋਡ ਦਾ ਕੰਮ ਹੈ ਅ, ਇਹ ਵੀ ਜਲਦੀ ਸ਼ੁਰੂ ਹੋ ਜਾਏਗਾ।